ਅਸੀਂ ਸਾਰੇ ਆਪਦੇ ਉਸ ਬਜ਼ੁਰਗ ਨੂੰ ਜਿਹੜਾ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ, ਉਹ ਇਕੱਲੇ ਪੰਜਾਬ ਦੀ ਲੜਾਈ ਨਹੀਂ ਲੜ ਰਿਹਾ, ਉਹ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਿਹਾ। ਹਾਂ, ਜੇਕਰ ਐਮਐਸਪੀ ਮਿਲਦੀ ਹੈ ਦੇਸ਼ ਦੇ ਕਿਸਾਨਾਂ ਨੂੰ, ਤਾਂ ਜਿੱਥੇ ਦੇਸ਼ ਦਾ ਫਾਇਦਾ ਹੋਣਾ, ਦੇਸ਼ ਤਕੜਾ ਹੋਣਾ, ਉੱਥੇ ਨਾਲ ਨਾਲ ਸਾਡਾ ਪੰਜਾਬ ਵੀ ਬਚਣਾ, ਡਾਈਵਰਸਿਫਿਕੇਸ਼ਨ ਹੋਏਗੀ। ਔਰ ਇਸ ਗੱਲ ਨੂੰ ਸਾਡੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸੁਣ ਲੈਣਾ ਚਾਹੀਦਾ ਕਿ ਤੁਸੀਂ ਕਿਸਾਨ ਨੂੰ ਦਰਕਿਨਾਰ ਕਰਕੇ ਦੇਸ਼ ਨੂੰ ਦਰਕਿਨਾਰ ਕਰ ਰਹੇ ਹੋ। ਕਿਸਾਨ ਦੀ ਗੱਲ ਨਾ ਸੁਣ ਕੇ, ਅਪਮਾਨਿਤ ਕਰਕੇ ਦੇਸ਼ ਨੂੰ, ਸੰਵਿਧਾਨ ਨੂੰ ਅਪਮਾਨਿਤ ਕਰ ਰਹੇ ਹੋ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਆਜ਼ਾਦ ਕਰਾਇਆ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਬੱਚੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ। ਇਹ ਉਹੀ ਕਿਸਾਨ ਹੈ ਜਿਹੜੇ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੇ ਆ। ਸੋ ਇਹਨਾਂ ਦੀ ਗੱਲ ਸੁਣਨਾ ਸਰਕਾਰ ਦਾ ਫਰਜ਼ ਹੈ। ਸੋ ਕੇਂਦਰ ਸਰਕਾਰ ਨੂੰ ਅੱਗੇ ਆ ਕੇ ਗੱਲ ਸੁਣਨੀ ਚਾਹੀਦੀ ਹੈ। ਉਹਨਾਂ ਦੀ ਸਿਹਤ ਬਹੁਤ ਖਰਾਬ ਹੈ, ਬੀਪੀ ਡਾਊਨ ਹੋ ਰਿਹਾ ਦਾ Jagjit Singh Dallewal ਦਾ। ਇਕੱਤੀ ਦਿਨ ਹੋ ਗਏ, ਦੋ ਦਿਨ ਭੁੱਖੇ ਨਹੀਂ ਰਿਹਾ ਜਾਂਦਾ, ਇਕੱਤੀ ਦਿਨ ਹੋ ਗਏ, ਬਹੁਤ ਕਮਜ਼ੋਰ ਨੇ ਉਹ। ਸੋ ਇਹ ਸਬਰ ਨਾ ਪਰਖਣ ਮੋਦੀ ਸਾਹਿਬ, ਕੇਂਦਰ ਸਰਕਾਰ। ਅਸੀਂ ਸਾਰੇ ਬਤੌਰ ਪੰਜਾਬੀ ਇਹਨਾਂ ਮੰਗਾਂ ਦੇ ਨਾਲ ਸਹਿਮਤ ਹਾਂ ਔਰ ਜੇ ਦੇਸ਼ ਨੂੰ ਬਚਾਉਣਾ ਤੇ ਐਮਐਸਪੀ ਦੇਣੀ ਪਏਗੀ। ਕਿਸਾਨੀ ਮੰਗਾਂ ਨੂੰ ਤੁਸੀਂ ਬਹੁਤੀ ਦੇਰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਤੁਸੀਂ ਹੁਣ ਨਵਾਂ ਇੱਕ ਡਰਾਫਟ ਜਿਹਾ ਲੈ ਆਂਦਾ ਲੁਕਵੇਂ ਢੰਗ ਦੇ ਨਾਲ, ਤੁਸੀਂ ਫੇਰ ਉਹੀ ਚਾਲ ਚੱਲਣੀ ਚਾਹੁੰਦੇ ਹੋ। ਅਮਰੀਕਾ ਦੇ ਤੁਸੀਂ ਅਮਰੀਕਾ 'ਚ ਇੱਕ ਪਰਸੈਂਟ ਕਿਸਾਨ ਹੈ, ਉੱਥੇ ਸਬਸਿਡੀ ਬਹੁਤ ਦਿੱਤੀ ਜਾਂਦੀ ਹੈ, ਇੱਥੇ ਤਾਂ ਅੱਸੀ ਪਰਸੈਂਟ ਹੈ। ਤੁਸੀਂ ਇਹਨੂੰ ਕਿਵੇਂ ਉਸ ਮਾਡਲ ਨੂੰ ਇੱਥੇ ਲਾਗੂ ਕਰ ਦਿਓਗੇ ਜੀ? ਵੀ ਸਾਰਿਆਂ ਨੂੰ ਕਿਸਾਨੀ ਤੋਂ ਬਾਹਰ ਕੱਢ ਦਿਓ, ਕਿਸਾਨਾਂ ਦੀ ਕਿਸਾਨੀ ਦੀ ਕਾਰਪੋਰੇਟਾਈਜੇਸ਼ਨ ਕਰ ਦਿਓ, ਅਡਾਨੀ ਨੂੰ ਦੇ ਦਿਓ ਸਾਰੀਆਂ। ਇਹ ਉਹੀ ਚਾਲ ਹੈ। ਤੁਸੀਂ ਸਾਰੀ ਖੇਤੀ ਜਿਹੜੀ ਹੈ ਉਹ ਅਡਾਨੀ ਵਰਗਿਆਂ ਨੂੰ ਦੇਣੀ ਚਾਹੁੰਦੇ ਹੋ, ਲੇਕਿਨ ਪੰਜਾਬ ਦਾ ਕਿਸਾਨ ਜਿੱਥੇ ਦੇਸ਼ ਖਾਤਰ ਸੰਘਰਸ਼ ਕਰਦਾ, ਉੱਥੇ ਆਪਦੀ ਜ਼ਮੀਨ ਖਾਤਰ ਤਾਂ ਕਰਦਾ ਹੀ ਰਹੇਗਾ ਨਾ, ਆਪਦੀ ਅਣਖਾਂ ਖਾਤਰ, ਆਪਦੀ ਆਉਣ ਵਾਲੀਆਂ ਨਸਲਾਂ ਖਾਤਰ। ਸੋ ਅਸੀਂ ਸਾਰੇ ਸਾਥੀ ਤੁਹਾਡੇ ਤੋਂ ਉਮੀਦ ਕਰਦੇ ਹਾਂ, ਮੀਡੀਆ ਤੋਂ ਉਮੀਦ ਕਰਦੇ ਹਾਂ ਕਿ ਸਰਦਾਰ Jagjit Singh Dallewal ਹੋਰਾਂ ਦਾ ਸੰਘਰਸ਼ ਕੋਈ ਆਪਦੇ ਘਰ ਦਾ ਸੰਘਰਸ਼ ਨਹੀਂ ਹੈ, ਇਹ ਦੇਸ਼ ਲਈ ਸੰਘਰਸ਼ ਹੈ, ਇਹ ਪੰਜਾਬ ਲਈ ਸੰਘਰਸ਼ ਹੈ, ਇਕੱਲੇ ਪੰਜਾਬ ਦਾ ਵੀ ਨਹੀਂ ਹੈ।
ਸੋ ਇਸ ਸੰਘਰਸ਼ ਦੇ ਵਿੱਚ ਸਾਰੇ ਸਾਥ ਦਿਓ। ਕੱਲ ਪਾਰਟੀ ਦਾ ਇੱਕ ਹਾਈ ਲੈਵਲ ਡੈਲੀਗੇਸ਼ਨ ਵੀ ਡੱਲੇਵਾਲ ਸਾਹਿਬ ਹੋਰਾਂ ਨੂੰ ਮਿਲ ਕੇ ਗਿਆ, ਜਿਹਦੇ ਵਿੱਚ ਪਾਰਟੀ ਦੇ ਪ੍ਰਧਾਨ ਸ਼੍ਰੀ Aman Arora ਜੀ ਸਨ। ਸੋ ਉਹਨਾਂ ਦੀਆਂ ਵੀ ਆਪਸ ਵਿੱਚ ਗੱਲਾਂ ਹੋਈਆਂ। ਸੋ ਪਾਰਟੀ ਪੱਧਰ ਤੇ ਵੀ ਉਹ ਡਿਸਕਸ ਕਰਨਗੇ, ਸਰਕਾਰ ਪੱਧਰ ਤੇ ਵੀ ਕਰਨਗੇ, ਵਿਧਾਨ ਸਭਾ ਦੇ ਪੱਧਰ ਤੇ ਮੈਂ ਵੀ ਜੋ ਕਰ ਸਕਦਾ ਹੋਇਆ, ਮੈਂ ਇਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਆ, ਦੇਸ਼ ਦੇ ਨਾਲ।
ਸੰਧਵਾਂ ਸਾਹਿਬ, ਤੁਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਮੰਗਾਂ ਦਾ ਸਮਰਥਨ ਕਰਦੇ ਹੋ।
ਸੰਧੂ ਸਾਹਿਬ, ਇਕੱਤੀ ਦਿਨ ਹੋ ਗਏ ਆ, ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰਨ ਦਾ ਪੈਨਲ ਖੋਲ੍ਹਿਆ ਗਿਆ? ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚਿੱਠੀ, ਕੋਈ ਕੁਝ ਵੀ?
ਟ੍ਰਾਈਪੋਡ ਨਾਲ ਲੱਗ
ਮੇਰਾ ਖਿਆਲ ਹੈ ਲਗਾਤਾਰ ਮੀਟਿੰਗਾਂ ਹੋ ਰਹੀਆਂ ਜੀ। ਪਰਸੋਂ ਵੀ ਮਿਲ ਕੇ ਆਏ ਆ ਆਪਣੇ ਸਾਡੇ ਵਿੱਤ ਮੰਤਰੀ ਸਾਹਿਬ ਔਰ ਨਾਲ ਕਟਾਰੂ ਚੱਕ ਜੀ ਵੀ ਗਏ ਸੀ, ਸਾਡੇ ਅਫਸਰ ਵੀ ਸੀ। ਉਹ ਲਗਾਤਾਰ ਮੀਟਿੰਗਸ ਹੋ ਰਹੀਆਂ ਔਰ ਮੈਂ ਵੀ ਜਿੱਥੇ ਕਿਤੇ ਮੌਕਾ ਮਿਲਦਾ, ਮੈਂ ਤਾਂ ਕਿਤੇ ਸਕੂਲ ਨਹੀਂ, ਮਤਲਬ ਸਕੂਲ ਦੇ ਵਿੱਚ, ਕਿਸੇ ਕਾਲਜ ਦੇ ਵਿੱਚ ਜਿੱਥੇ ਕੋਈ ਫੰਕਸ਼ਨ ਹੁੰਦਾ, ਉੱਥੇ ਬੱਚਿਆਂ ਨੂੰ ਇਸ ਬਾਰੇ, ਲੜਾਈ ਬਾਰੇ ਦੱਸਦੇ ਆ। ਸੋ ਪੰਜਾਬ ਸਰਕਾਰ ਤਾਂ ਬਿਲਕੁਲ ਇਹਨਾਂ ਮੰਗਾਂ ਦੇ ਨਾਲ ਸਹਿਮਤ ਹੈ।
ਸਹਿਮਤ ਹੈ ਕਿ ਤੁਸੀਂ ਤੀਹ ਤਰੀਕ ਦੀ ਬੰਦ ਦੀ ਕਾਲ ਦਾ ਸਮਰਥਨ ਕਰਦੀ ਹੈ ਆਮ ਆਦਮੀ ਪਾਰਟੀ?
ਸੰਧਵਾਂ ਸਾਹਿਬ,
ਕੀ ਇਹਨਾਂ ਨੇ, ਕਿਸਾਨਾਂ ਨੇ ਕਿਹਾ ਹੈਗਾ ਕਿ ਸਾਰੇ ਅਦਾਰੇ, ਵਪਾਰਕ ਅਦਾਰੇ ਬੰਦ ਰਹਿਣਗੇ। ਕੀ ਆਮ ਆਦਮੀ ਪਾਰਟੀ, ਜੋ ਪੰਜਾਬ ਸਰਕਾਰ ਹੈ, ਕੋਈ ਰਿਟਨ ਰੂਪ ਦੇ ਵਿੱਚ ਦਫ਼ਤਰ ਬੰਦ ਕਰਨ ਦਾ ਹਮਾਇਤ ਕਰੂਗੀ?
ਦੇਖੋ, ਇਹਦੇ ਵਿੱਚ ਜਾਂ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਤੁਹਾਨੂੰ ਇਸ ਸਵਾਲ ਦਾ ਜਵਾਬ ਦੇਗਾ ਜਾਂ ਪਾਰਟੀ ਦਾ ਨੁਮਾਇੰਦਾ। ਸੋ ਉਹ ਪਾਰਟੀ ਤੋਂ ਜਿਹੜਾ ਬੰਦਾ ਆਥੋਰਾਈਜ਼ਡ ਆ, ਉਹ ਹੀ ਇਸ ਸਵਾਲ ਦਾ ਜਵਾਬ ਦੇ ਸਕਦਾ। ਮੈਂ ਪਰਸਨਲੀ ਇਹਦੇ ਨਾਲ।
ਸਪੀਕਰ ਸਾਹਿਬ, ਕੱਲ ਇਹ ਕਿਹਾ ਗਿਆ ਸੀਗਾ ਕਿ ਸਿਹਤ ਬਹੁਤ ਖਰਾਬ ਹੈ, ਦਵਾਈ ਲੈ ਲਓ, ਡ੍ਰਿਪ ਦੇ ਲਓ।
ਸੰਧਵਾਂ ਸਾਹਿਬ, ਜੋ ਤੁਸੀਂ ਡਰਾਫਟ ਦੀ ਗੱਲ ਕੀਤੀ,
ਉਹ ਮਨਾ ਕਰ ਦਿੱਤਾ ਇਹਨਾਂ ਨੇ, ਕਿਹਾ ਕਿ ਦਵਾਈ ਬਿਲਕੁਲ ਨਹੀਂ ਲੈਣੀ, ਅਹ ਜੇ ਮੈਨੂੰ ਕੁਝ ਹੁੰਦਾ ਤਾਂ ਇੱਥੇ ਹੋ ਜਾਏ, ਦਵਾਈ ਨਹੀਂ ਮੈਂ ਲੈਣੀ।
ਦੇਖੋ, ਉਹਨਾਂ ਦਾ ਇਹ ਜਵਾਬ ਹੈ ਵੀ ਜੇ ਸੱਤ ਲੱਖ ਕਿਸਾਨ ਇੱਕ ਤਰ੍ਹਾਂ ਦਾ ਇਹਨਾਂ ਨੇ ਕਤਲ ਕੀਤੇ ਦੇਸ਼ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੀਤੀਆਂ ਨੇ, ਉਹਨਾਂ ਦੇ ਤੁਸੀਂ ਡਾਟਾ ਰੱਖਣਾ ਹੀ ਬੰਦ ਕਰਤਾ।
ਥੋੜਾ ਅੱਗੇ ਭਾਈ, ਟ੍ਰਾਈਪੋਡ ਅੰਦਰ।
ਸੋ ਉਹ ਉਹਨਾਂ ਦੀ ਹਮਦਰਦੀ ਕਰਕੇ ਮਨਾ ਕਰ ਰਹੇ ਆ। ਅਸੀਂ ਵੀ ਉਹਨਾਂ ਨੂੰ ਕਿਹਾ, ਲੇਕਿਨ ਉਹ ਆਪਦੀ ਗੱਲ ਤੇ ਉਸੇ ਤਰ੍ਹਾਂ ਕਾਇਮ।
ਸੰਧਵਾਂ ਸਾਹਿਬ, ਤੁਸੀਂ ਡਰਾਫਟ ਦੀ ਗੱਲ ਕੀਤੀ ਜੋ ਸੂਬਿਆਂ ਨੂੰ ਭੇਜਿਆ, ਡਰਾਫਟ ਤੇ ਪਾਰਟੀ ਦਾ ਕੀ ਸਟੈਂਡ ਆ? ਅੱਗੇ ਜਿਹੜਾ ਇਜਲਾਸ ਹੋਣਾ, ਉਹਦੇ 'ਚ ਕੋਈ ਵਿਰੋਧੀ ਮਤਾ ਪਾਇਆ ਜਾਏਗਾ ਜਾਂ ਕਿਸ ਤਰ੍ਹਾਂ?
ਦੇਖੋ, ਮੈਂ ਉਹਦੇ ਬਾਰੇ ਕੈਪੈਸਿਟੀ ਬਿਲਡਿੰਗ ਜਿਹੜੀ ਸਾਡੇ ਐਮਐਲਏਜ਼ ਦੀ ਜਿਹੜੀ ਆ, ਉਹ ਉਹਨਾਂ ਦੀ ਕੈਪੈਸਿਟੀ ਬਿਲਡਿੰਗ ਇੱਕ ਐਕਸਰਸਾਈਜ਼ ਰੱਖਾਂਗਾ, ਜਿਹਦੇ ਵਿੱਚ ਐਕਸਪਰਟਸ ਨੂੰ ਬੁਲਾਵਾਂਗੇ ਔਰ ਉਹ ਆਪਦੇ ਆਪਦੇ ਵਿਊਜ਼ ਦੇਣਗੇ, ਕੋਈ ਕਿਸੇ ਤਰ੍ਹਾਂ ਦਾ ਵਿਊ ਹੋ ਸਕਦਾ। ਸੋ ਉਸ ਤੋਂ ਬਾਅਦ ਐਮਐਲਏ ਜਦੋਂ ਡਿਸਕਸ਼ਨ ਹੋਏਗੀ, ਉਦੋਂ ਆਪਦੇ ਇਹਦੇ ਬਾਰੇ ਦੱਸਣਗੇ।
ਸੰਧਵਾਂ ਸਾਹਿਬ,
ਲੇਕਿਨ ਮੈਨੂੰ ਇਹ ਲੱਗਦਾ ਵੀ ਇਹ ਜੀਐਸਟੀ ਵਾਲਾ ਹੀ ਹੈ ਦੂਜਾ ਮਾਡਲ ਦੂਜਾ।
ਚਰਚਾ ਹੋਈ ਤੁਹਾਡੀ ਸੀਐਮ ਸਾਹਿਬ ਨਾਲ ਜਾਂ ਕਿਸੇ ਨੂੰ?
ਨਹੀਂ, ਸੀਐਮ ਸਾਹਿਬ ਨਾਲ
ਪੱਚੀ ਨਵੰਬਰ ਤੋਂ ਡਰਾਫਟ ਆਇਆ ਹੋਇਆ।
ਸਰ, ਜਦੋਂ ਕੱਲ
ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ। ਆਪਸ ਵਿੱਚ ਸਾਡੀ ਪਰਸਨਲ ਡਿਸਕਸ਼ਨ ਹੁੰਦੀ ਰਹਿੰਦੀ ਹੈ। ਉਹਦੇ ਤੋਂ ਇਹ ਲੱਗਦਾ ਵੀ ਜਿਸ ਤਰ੍ਹਾਂ ਜੀਐਸਟੀ ਨੇ ਭੱਠਾ ਬਿਠਾਤਾ ਨਾ ਸਾਰੇ ਸਾਰੇ ਕਾਰੋਬਾਰ ਦਾ, ਛੋਟੇ ਕਾਰੋਬਾਰੀਆਂ ਦਾ, ਦੁਕਾਨਦਾਰਾਂ ਦਾ, ਨਿੱਕਿਆਂ ਦਾ, ਉਸੇ ਤਰੀਕੇ ਨਾਲ ਇਹ ਖੇਤੀ ਦਾ ਵੀ ਨੁਕਸਾਨ ਕਰਨ ਵਾਲਾ ਡਾਕੂਮੈਂਟ ਹੈ। ਹਜੇ ਤੱਕ ਮੇਰੀ ਇਹ ਸਮਝ ਬਣੀ, ਲੇਕਿਨ ਸਾਰੇ ਤਰ੍ਹਾਂ ਦੀ ਸਮਝ ਤੋਂ ਲੈ ਕੇ ਫਿਰ
ਸਰ, ਕੱਲ
ਸਰ,
ਜਿਹੜੀ ਵੱਡੀ ਗੱਲ
ਜਦੋਂ Aman Arora ਜੀ ਮਿਲੇ ਸੀ ਉਹਨਾਂ ਨੂੰ।
ਇੱਕ ਕਿਸਾਨਾਂ ਦੇ ਵਿੱਚ ਚਰਚਾ ਪੰਜ ਮਿੰਟ 'ਚ ਐਮਐਸਪੀ ਨੂੰ ਲੈ ਕੇ, ਜਿਹੜੀ ਸਰਕਾਰ ਬਣਾਉਣ ਤੋਂ ਪਹਿਲਾਂ ਗੱਲ ਕਹੀ ਜਾਂਦੀ ਸੀ ਆਮ ਸਟੇਜਾਂ ਤੋਂ, ਪਰ ਹੁਣ ਕਹਿੰਦੇ ਆ ਸਾਡੇ ਵੱਸ ਦੇ ਵਿੱਚ ਨਹੀਂ। ਇਹ ਕਿਵੇਂ ਦੇਖਦੇ ਹੋ ਤੁਸੀਂ ਵੀ ਇੱਕ ਉੱਚ ਅਹੁਦੇ ਤੇ ਬੈਠੇ ਹੋ?
ਦੇਖੋ, ਜਿਹੜੀਆਂ ਜਿਹੜੀਆਂ ਫਸਲਾਂ ਦੀ ਖਰੀਦ ਹੋ ਰਹੀ ਹੈ, ਮੇਰਾ ਖਿਆਲ ਉਹ ਐਮਐਸਪੀ ਤੇ ਦਿੱਤੀ ਹੈ।
ਸਰ, ਕੱਲ੍ਹ ਜਦੋਂ Aman Arora ਜੀ ਮਿਲੇ ਸੀ ਉਹਨਾਂ ਨੂੰ, ਅ, ਡੱਲੇਵਾਲ ਸਾਹਿਬ ਨੂੰ, ਤਾਂ ਉਹਨਾਂ ਨੇ ਇਹੀ ਗੱਲ ਕਿਹਾ ਸੀ ਕਿ ਅ, ਤੁਸੀਂ ਬਾਨਵੇਂ ਵਿਧਾਇਕ ਜਿਹੜੇ ਚੁਣੇ ਗਏ ਨੇ, ਆਵਾਜ਼ ਉਠਾਈ ਜਾਵੇ, ਇਹ ਨਾ ਹੋਵੇ ਕਿ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਏ ਤਾਂ ਪੰਜਾਬ ਦੇ ਵਿੱਚ ਗਵਰਨਰ ਰਾਜ ਲੱਗ ਜਾਵੇ, ਨਾਲੇ ਸਰਕਾਰ ਜਾਵੇ, ਨਾਲੇ ਕੁਛ ਕਰਨਾ ਪਵੇ।
ਪੰਜਾਬ।
ਤੁਸੀਂ ਕਿਵੇਂ ਦੇਖਦੇ ਹੋ ਕਿ ਅਗਰ ਗਵਰਨਰ ਰਾਜ ਲੱਗ ਜਾਂਦਾ ਭਾਜਪਾ
ਇਹ ਹਾਈਪੋਥੈਟੀਕਲ ਕੁਐਸਚਨ ਨਹੀਂ, ਮੁੱਦੇ ਉੱਠਦੇ ਰਹਿੰਦੇ ਹੁੰਦੇ ਆ, ਮੁੱਦਿਆਂ ਤੇ ਲੜਾਈ ਕਰਦੀਆਂ ਰਹਿੰਦੀਆਂ ਹੁੰਦੀਆਂ ਸਾਰੀਆਂ ਧਿਰਾਂ, ਮੁੱਦੇ ਹੱਲ ਹੁੰਦੇ ਰਹਿੰਦੇ ਹੁੰਦੇ ਆ। ਸੋ ਅਸੀਂ ਸਾਰੇ, ਸਾਨੂੰ ਹੱਦ ਮੁੱਦੇ ਹੱਲ ਕਰਾਉਣ ਵਾਸਤੇ ਚੁਣਿਆ ਗਿਆ। ਸੋ ਇਕੱਲੇ ਬਾਨਵੇਂ ਨਹੀਂ, ਮੈਂ ਇੱਕ ਸੌ ਸਤਾਰਾਂ ਦੀ ਗੱਲ ਕਰਦਾ, ਇੱਕ ਸੌ ਸਤਾਰਾਂ ਹੀ ਪੰਜਾਬ ਦੇ ਆ ਔਰ ਸਾਰੇ ਮੁੱਦਿਆਂ ਦਾ ਹੱਲ ਕਰਨ ਲਈ ਆਪਦੇ ਆਪਦਾ ਜ਼ੋਰ ਲਾਉਣਗੇ, ਮੇਰੀ ਇਹ ਤਵੱਕੋ ਹੈ।
ਕੀ ਸਰ ਪਾਰਟੀ ਮੀਟਿੰਗ ਤੇ ਕਾਲ ਕੀਤੀ ਸੀਗੀ ਜਾ ਸਕਦੀ ਜੀ?
ਸੂਬਾ ਸਰਕਾਰ ਵੱਲੋਂ ਵੀ ਇੱਕ ਸਰ ਨੀਤੀ ਤਿਆਰ ਕੀਤੀ ਜਾਣੀ ਸੀ।
ਦੇਖੋ, ਇਹ ਪਾਰਟੀ ਪ੍ਰਧਾਨ ਦਾ ਫੈਸਲਾ ਹੁੰਦਾ, ਇਹ ਉਹਨਾਂ ਨੇ।
ਜੀ ਸਰ, ਪਾਰਟੀ।
ਸੂਬਾ ਸਰਕਾਰ ਵੱਲੋਂ ਇੱਕ ਖੇਤੀ ਨੀਤੀ ਤਿਆਰ ਕੀਤੀ ਜਾਣੀ ਸੀ ਸੰਧਵਾਂ ਸਾਹਿਬ, ਉਹ ਉਹ ਕਿੱਥੋਂ ਤੱਕ ਗੱਲ ਅੱਗੇ ਵਧੀ ਹੈ?
ਖੇਤੀ ਦਾ ਮੇਰਾ ਖਿਆਲ ਖਰੜਾ ਵੀ ਤਿਆਰ ਹੈ, ਉਹ ਰੈਟੀਫਿਕੇਸ਼ਨ ਹੋਣੀ ਹੈ, ਉਸ ਇੱਕ ਹਿਸਟੋਰਿਕ ਡਾਕੂਮੈਂਟ ਹੈ, ਉਹਦੇ 'ਚ ਇੱਕ ਵੀ ਛੋਟਾ ਮੋਟਾ ਵੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਉਸ ਮੇਰਾ ਖਿਆਲ ਸਾਰੇ ਐਕਸਪਰਟਸ ਦੇ ਉਹਦੇ ਤੇ ਵਿਊ ਆ ਰਹੇ ਆ, ਜਲਦੀ ਹੋ ਜਾਏਗੀ।
ਸੰਧਵਾਂ ਸਾਹਿਬ, ਇੱਕ ਤੁਸੀਂ ਕਿਹਾ ਐਮਐਸਪੀ ਪੰਜਾਬ 'ਚ ਮਿਲ ਰਹੀ ਹੈ, ਝੋਨੇ ਦੀ ਵੱਡੀ ਲੁੱਟ ਹੋਈ ਹੈ ਜੀ ਮੰਡੀਆਂ ਦੇ ਵਿੱਚ ਪੰਜਾਬ ਦੇ ਵਿੱਚ, ਉਹਦੇ ਬਾਰੇ ਕੋਈ ਕਾਟ ਵੀ ਲੱਗੀ ਹੈ ਜੀ, ਰੇਟ ਵੀ ਘੱਟ ਲਿਆ।
ਉਹਦੀ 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 ਐਪਲੀਕੇਸ਼ਨ ਮੈਨੂੰ ਦਿਓ, ਮੈਂ ਉਹਦਾ ਪਤਾ ਕਰਾ ਕੇ ਸਜ਼ਾ ਦੇਵਾਂ।
ਸਰ, ਉਹ ਤਾਂ ਸਾਰੀਆਂ ਨਿਊਜ਼ਾਂ ਨਸ਼ਰ ਹੋ ਚੁੱਕੀਆਂ ਨੇ।
ਉਹਦੀ ਸਰ ਦੇ ਚੁੱਕੇ ਆ।
ਯਾਰ, ਨਿਊਜ਼ ਕੋਈ ਹੋਰ ਹੁੰਦੀ ਆ, ਥੱਲੇ ਕੋਈ ਹੋਰ ਹੁੰਦਾ, ਮੈਨੂੰ ਐਪਲੀਕੇਸ਼ਨ ਦਿਓ।
ਪਤਾ ਨਹੀਂ ਜੀ ਹਜੇ ਤੱਕ ਤਾਂ ਲੁੱਟ ਹੋਈ ਹੈ।
ਨਾ ਨਾ ਉਹਦੀ ਦੇ ਚੁੱਕਿਆ ਜੀ, ਇੱਕ ਵਾਰ ਮੀਟਿੰਗ ਵੀ ਹੋਈ ਹੈ ਜੀ ਡੱਲੇਵਾਲ ਸਾਹਿਬ ਦੀ ਆਪਣੀ।
ਤੁਸੀਂ ਤੁਸੀਂ ਉਹਦੀ ਐਪਲੀਕੇਸ਼ਨ ਸਪੈਸੀਫਿਕ ਮੈਨੂੰ ਦਿਓ, ਮੈਂ ਆਪਦੇ ਲੈਵਲ ਤੇ ਕਰਾ ਦੂੰ।
ਠੀਕ ਹੈ ਜੀ।
ਸੰਧਵਾਂ ਸਾਹਿਬ, ਕਿਸਾਨਾਂ ਕਿਸਾਨਾਂ ਵੱਲੋਂ ਨਾ ਜਿਹੜਾ ਆਪਣੇ ਕਿਸਾਨਾਂ ਦੀ ਇੱਕ ਲਿਸਟ ਹੈ ਬੈਕਅਪ ਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਕਿ ਜਦੋਂ ਸ਼ੁਰੂ ਕਰਿਆ ਸੀ ਅਨਸ਼ਨ, ਤਾਂ ਕਿਵੇਂ ਦੇਖਦੇ ਹੋ? ਕਿਉਂਕਿ ਉਹ ਤਾਂ ਇੱਕ ਲਿਸਟ ਬਣਾਈ ਬੈਠੇ ਆ ਕਿ ਜੇ ਪਹਿਲੇ ਕਿਸਾਨ ਨੂੰ ਕੁਝ ਹੁੰਦਾ ਤਾਂ ਦੂਸਰਾ, ਕੀ ਸਰਕਾਰ ਉਡੀਕਦੀ ਰਹੇਗੀ ਕਿ ਕਿਸਾਨ ਬੈਠਦੇ ਰਹਿਣਗੇ ਜਾਂ ਕੋਈ ਸਮਾਧਾਨ ਵੀ ਕੱਢਿਆ ਜਾਵੇਗਾ?
ਇਹ ਕਿਸਾਨ ਦੇ ਨਾਲ ਹੈ, ਅਸੀਂ ਤਾਂ ਬਿਲਕੁਲ ਨਾਲ ਹੈ, ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਹੈ, ਇਹਦੇ ਕੋਈ ਦੇਖਣ ਵਾਲੀ ਗੱਲ ਹੀ ਨਹੀਂ ਹੈ।
ਸਰ, ਤੁਹਾਡੇ ਹਿਸਾਬ ਨਾਲ ਫਿਰ ਕੇਂਦਰ ਦੇ ਦਬਾਅ ਕਿਸ ਤਰ੍ਹਾਂ ਪੈ ਸਕਦਾ? ਭਾਵੇਂ ਕਾਂਗਰਸ ਆ ਰਹੀ ਹੈ, ਉਹ ਵੀ ਕਹਿ ਰਹੇ ਨੇ ਅਸੀਂ ਨਾਲ ਆ, ਤੁਸੀਂ ਆ ਰਹੇ ਹੋ, ਤੁਸੀਂ ਵੀ ਕਹਿ ਰਹੇ ਹੋ ਅਸੀਂ ਨਾਲ ਆ, ਪਰ ਨਾ ਤਾਂ ਕੋਈ ਸੱਦਾ ਪੱਤਰ ਆ ਰਿਹਾ, ਨਾ ਕੋਈ ਗੱਲਬਾਤ ਅੱਗੇ ਵਧ ਰਹੀ ਆ। ਡਾਕਟਰ ਕਹਿ ਰਹੇ ਨੇ ਅਗਲੇ ਅੜਤਾਲੀ ਘੰਟੇ ਬਹੁਤ ਕ੍ਰਿਟੀਕਲ ਨੇ, ਬਹੁਤ ਸਿਹਤ ਖਰਾਬ ਹੋ ਰਹੀ ਹੈ, ਕਿਸੇ ਟਾਈਮ ਵੀ ਕੁਛ ਕਿਸ ਤਰ੍ਹਾਂ ਦੀ ਖਬਰ।
ਦੇਖੋ, ਮੈਨੂੰ ਇਹ ਲੱਗਦਾ ਵੀ ਸਾਰੀਆਂ ਹੀ ਧਿਰਾਂ ਨੂੰ ਇਹਦੇ ਤੇ ਇੱਕ ਰਣਨੀਤੀ ਬਣਾਉਣੀ ਪਏਗੀ। ਕੇਂਦਰ ਤੇ ਦਬਾਅ ਵੀ ਪਏਗਾ, ਬਿਲਕੁਲ ਪਏਗਾ, ਕਿਉਂ ਨਹੀਂ ਪਏਗਾ? ਉਦੋਂ ਆਪਾਂ ਕਾਲੇ ਕਾਨੂੰਨ ਵਾਪਸ ਕਰਾਏ ਹੀ ਆ।
ਕੀ ਪੰਜਾਬ ਸਰਕਾਰ ਪਹਿਲ ਕਰੂਗੀ ਜੀ ਉਹ ਸਾਰੀਆਂ ਧਿਰਾਂ ਨੂੰ ਇਕੱਠੇ ਕਰਨ?
ਮੇਰਾ ਖਿਆਲ ਹੈ ਵੀ ਇਹਦੇ ਬਾਰੇ ਕੱਲ ਪ੍ਰਧਾਨ ਜੀ ਹੋ ਕੇ ਗਏ ਇੱਥੇ, ਉਹ ਸਹੀ ਸਮੇਂ ਤੇ ਸਹੀ ਜਾਣਕਾਰੀ ਦੇ ਸਕਦੇ।
ਸਰ, ਤੁਸੀਂ ਕਹਿ ਰਹੇ ਹੋ ਮੀਟਿੰਗ ਲਗਾਤਾਰ ਹੋ ਰਹੀ ਹੈ ਕੇਂਦਰ ਨਾਲ, ਸਰ ਮੀਟਿੰਗ ਦਾ ਅਪਡੇਟ ਕੀ ਹੈ? ਕੀ ਬੇਸਿੱਟਾ ਨਿਕਲ ਰਹੇ ਨੇ ਮੀਟਿੰਗ ਜਾਂ ਕੀ ਕੁਝ ਆ ਰਿਹਾ ਅਪਡੇਟ?
ਜੇ ਸਿੱਟਾ ਹੁੰਦਾ ਤੇ ਹੁਣ ਮੈਂ ਚੱਕਿਆ ਜਾਣਾ ਸੀ।